ਜਿਵੇਂ ਜਿਵੇਂ ਸਮਾਂ ਬਦਲਦਾ ਨਜ਼ਰ ਆ ਰਿਹਾ ਓਵੇਂ ਹੀ ਪਿੰਡਾਂ ਦੇ ਵਿੱਚ ਪੁਰਾਣੇ ਮਿੱਟੀ ਦੇ ਕੱਚੇ ਘਰਾਂ 'ਚ ਘਰਾਂ 'ਚ ਵਰਤਣ ਵਾਲਾ ਸਮਾਨ ਬਹੁਤ ਹੀ ਬਦਲ ਚੁੱਕਿਆ ਹੈ ਤੇ ਅਕਸਰ ਸਮੇਂ ਨਾਲ ਪਿੰਡਾਂ 'ਚ ਪੁਰਾਣੀਆਂ ਹਵੇਲੀਆਂ ਤੋਂ ਪੱਕੇ ਕੱਚੇ ਘਰ ਬਣ ਚੁੱਕੇ ਨੇ ਕੋਠੀਆਂ ਬਣ ਗਈਆਂ ਨੇ ਤੇ ਉਹਨਾਂ ਘਰਾਂ ਦੇ ਵਿੱਚ ਰੱਖਿਆ ਪੁਰਾਣਾ ਸਮਾਨ ਹੁਣ ਕਬਾੜ ਹੋ ਚੁੱਕਿਆ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਚੁੱਕ ਕੇ ਬਾਹਰ ਸੁੱਟੇ ਦਿਖਾਈ ਦੇਦੇ ਨਹੀਂ ਲੇਕਿਨ ਬਟਾਰਾ ਦੇ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਨੇ ਉਸ ਪੁਰਾਣੇ ਪਿੰਡ ਦੀਆਂ ਯਾਦਾਂ ਨੂੰ ਅਸਲ ਪਿੰਡ ਬਣਾਉਣ ਦੀ ਸੋਚ ਤੇ ਨਾਲ ਇੱਕ ਕਨਾਲ ਦੀ ਜਗ੍ਹਾ ਦੇ ਵਿੱਚ ਪੁਰਾਤਨ ਪੰਜਾਬ ਦਾ ਪਿੰਡ ਬਣਾ ਲਿਆ ਹੈ ਤੇ ਜਿੱਥੇ ਪਿੰਡ ਦੀ ਹਵੇਲੀ ਵਾਲੀ ਇਮਾਰਤ ਬਣੀ ਹੈ ਉੱਥੇ ਹੀ ਪਿੰਡ ਦੀਆਂ ਕੱਚੀਆਂ ਪੱਕੀਆਂ ਗਲੀਆਂ ਤੇ ਪੁਰਾਣੇ ਬਾਜ਼ਾਰ ਵੀ ਜਿਹੜੇ ਦਿਖਾਈ ਦੇਦੇ ਨੇ ਇਸ ਨੌਜਵਾਨ ਗੁਰਪ੍ਰੀਤ ਸਿੰਘ ਨੇ ਵੀ ਕਿਹਾ ਹੈ ਕਿ ਉਸ ਦਾ ਇਸ ਕਾਰਜ ਤੇ ਉਸ ਦੇ ਬੱਚੇ ਨੂੰ ਬਹੁਤ ਹੀ ਪਸੰਦ ਹੈ ਗਵਾਂਟ ਜਨਵਰੀ ਲੋਕ ਵੀ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਇੱਥੇ ਆਉਂਦੇ ਨੇ ਨੌਜਵਾਨ ਵੀ ਦੇਖੇ ਕੋ ਉਸ ਦਾ ਕਿੱਤਾ ਫੋਟੋਗ੍ਰਾਫੀ ਦਾ ਤੇ ਇਹ ਭਾਵੇਂ ਉਸ ਨੇ ਸ਼ੌਂਕ ਨਾ ਬਣਾਈ ਹੈ ਲੇਕਿਨ ਹੁਣ ਇਹ ਉਸ ਦਾ ਆਮਦਨ ਦਾ ਸਰੋਤ ਬਣ ਚੁੱਕਿਆ ਤੇ ਲੋਕ ਹੁਣ ਦੂਰੋਂ ਦੂਰੋਂ ਇਸ ਨੂੰ ਦੇਖਣ ਲਈ ਇੱਥੇ ਆਉਂਦੇ ਨੇ ਗੁਰਪ੍ਰੀਤ ਸਿੰਘ ਅੱਛਾ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ ਵਾਈਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜਾਂ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਛੋੜਦੇ ਫਿਰ ਮੈਂ ਮੰਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰੋਪਰਟੀ ਬਈ ਸੀ ਮੈਂ ਕਿਹਾ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ ਦੇ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹ ਬੜਾ ਮਜ਼ਾ ਆਇਕ ਨੰਦ ਜਿਆ ਹੁੰਦਾ ਹੁੰਦਾ ਸੀ। ਤੇ ਉਹ ਹੀ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ। ਆਪ ਤੇ ਪਈ ਉਸ ਹਸਾਬ ਦਾ ਪਿੰਡ ਜਿਆ ਟਾਈਪ ਤਿਆਰ ਕਰ ਲਿਆ। ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ। ਹੁਣ ਸਾਡੇ ਕੋਈ ਆਣ ਗਵਣ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਨੂੰ ਕਿ ਯਾਰ ਪਹਿਲਾਂ ਉਹ ਤੁਹਾਨੂੰ ਵਿਖਾ ਕੇ ਲਈ ਸਾਡੇ ਲੱਗ ਨਾ ਇੱਕ ਚੀਜ਼ ਬਣੀ ਆ ਪਿੰਡ। ਉਹ ਜਦੋਂ ਆਉਂਦਾ ਉਹ ਵੇਖਦੇ ਜਾਂਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਕਹਾਵੇਲੀ ਬਣਾਈ ਹੋਈ ਆ ਗਲੀਆਂ ਇਤਨ ਜਿੱਦਾ ਪਿੰਡ ਦੀਆਂ ਗਲੀਆਂ ਪੂਰੇ ਹੀ ਉਹ ਹੀ ਮਤਲਬ ਟੇਸਟ ਮੈਨੂੰ ਚਾਹਨਾ ਹੈ ਕਿ ਜਿੱਦਾਂ ਪਿੰਡ ਚ ਗਲੀਆਂ ਹੁੰਦੀਆਂ ਵਾ ਇਹ ਗਲੀਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਆ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ ਚ ਪਹਿਲਾਂ ਸਾਰਾ ਕੋਈ ਲਾਈਟਿੰਗ ਉਸ ਹਾਵਣਾ ਲਾਈ ਆ ਸਵਿਚ ਉਸ ਹਾਵਣਾ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ ਆਪਣੇ ਔਰ ਲਾਣੇ ਬੜੇ ਔਖੇ ਜੇ ਪਰ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫਿਰ ਪੂਰਾ ਪਰਮਾ ਮੈਂ ਸੋਚਿਆ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਪਤਾ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਹਿੰਦੀ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕੁਐਸਟ ਕਰਕੇ ਵੀ ਲੈਰੋ ਵੀ ਆਪਾਂ ਚੀਜ਼ ਤਿਆਰ ਕਰਨ ਲੱਗੇ ਹਾਂ ਤੁਸੀਂ ਵੀ ਵੇਖਣ ਆਇਓ ਤਾਂ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ ਬਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ ਕਈ ਜਿਹੜੇ ਉਹ ਇਹ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏ ਸੀ ਦੀ ਲੈ ਲੋਣੀ ਆ ਉਹਨਾਂ ਇਨੇ ਆਪਾਂ ਇੰਨੇ ਦੀ ਦੇਣੀ ਹੈ ਇੰਨੇ ਦੀ ਦੇਣੀ ਹੈ ਲੈਣੀ ਹੋਈ ਮਨ ਨੂੰ ਤਸੱਲੀ ਜੀ ਹੁੰਦੀ ਹੈ ਬਿਲਕੁਲ ਜੀ ਪੂਰਾ ਸਕੂਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਬੈਈਦਾ ਕੇਵਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਹੁਣ ਮੇਰਾ ਲੱਗੇ ਘਰ ਆ ਉਹ ਘੋਟੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜੇ ਨਹੀਂ ਮਿਲਦਾ ਘੁਟਾਂ ਜੀ ਹੁਣ ਐਂ ਲੱਗਦਾ ਜਿੱਦਾਂ ਘੁਟਾਂ ਜਿਆ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਆ ਵੀ ਸਾਰਾ ਕੁਝ ਵਧੀਆ ਉਹ ਵੀ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬੱਚੇ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗੱਠ ਸਰੇ ਇਹ ਪੁਰਾਣੇ ਕੀ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਦੇ ਆਪਾਂ ਸ਼ਹਿਰ 'ਚ ਆਏ ਆ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਣ